ਇਹ ਤੁਸੀਂ ਇਹ ਦੇਖੋ ਕਿ 13 ਕਿੱਲਿਆਂ ਦੇ ਵਿੱਚੋਂ ਆਹ ਕਣਕ ਹੈ ਜਿਹੜੀ ਇਹਨਾਂ ਦੇ ਘਰ ਪਈ ਹੋਈ ਆ, ਇੰਨੀ ਇੰਨੀ ਕੁ ਬਚੀ ਹੈ। ਮਿਹਨਤ ਬਹੁਤ ਲੱਗਦੀ ਹੈ, 6 ਮਹੀਨੇ ਦੀ ਮਿਹਨਤ, 4-5 ਮਹੀਨੇ ਦੀ ਮਿਹਨਤ ਬਹੁਤ ਵੱਡੀ ਹੁੰਦੀ ਹੈ, ਬਹੁਤ ਸਾਰੇ ਸੁਪਨੇ ਜੁੜੇ ਹੁੰਦੇ ਆ। ਕੀ ਕਰਦੇ?
ਪਾਣੀ ਨਹੀਂ ਸੀ ਕਦੀ ਗਿਆ, ਕਿਤੇ ਇੱਧਰ ਕਹੀ ਚੋਗੇ ਤੁਰ ਪੈਣਾ, ਕਦੇ ਇੱਧਰ ਤੁਰ ਪੈਣਾ। ਲੋਕਾਂ ਨੇ ਕਹਿਣਾ ਤੇਰੇ ਮੁੰਡੇ ਨੂੰ ਤਾਂ ਤੂੰ ਕਹਿੰਦਾ ਨਹੀਂ, ਆਪ ਹੀ ਭੱਜਿਆ ਫਿਰਦਾ। ਇਹਨੇ ਕਹਿਣਾ ਕੋਈ ਨਹੀਂ, ਮੈਂ ਆਪਦੇ ਮੁੰਡੇ ਦਾ ਸਾਥ ਦੇਣਾ ਹੀ ਆ। ਜਮਾਂ ਨੀ ਕਿਤੇ ਵਸਾ, ਕਦੀ ਰਾਤ ਨੂੰ 11 ਵਜੇ ਤੁਰ ਪੈਣਾ, ਕਦੇ ਦਿਨੇ 12 ਵਜੇ ਤੁਰ ਪੈਣਾ। ਹੁਣ ਮੇਲਾ ਨਹੀਂ ਵੇਖਿਆ ਬਾਬੇ ਮਾਨਸੇ ਤੇ ਪਾਣੀ ਨੂੰ ਆਂਹਦਾ ਮੈਂ ਪਾਣੀ ਲਾਉਣਾ ਹੀ ਲਾਉਣਾ। ਉਧਰ ਬਾਬੇ ਨੇ ਮੇਲਾ ਨਹੀਂ ਵੇਖਿਆ, ਪਾਣੀ ਨਹੀਂ ਛੱਡਿਆ, ਕਹਿੰਦਾ ਮੈਂ ਤਾਂ ਲਾ ਕੇ ਪਾਣੀ ਫੇਰ ਹੀ ਮੇਲਾ ਵੇਖੂੰਗਾ।
ਕੋਈ ਨਾ ਮਾਤਾ, ਦਿਲ ਨਾ ਛੋਟਾ ਕਰ। ਆਹ ਦੇਖ ਨਾ, ਆਹ ਜਿੰਨੇ ਆਲੇ ਦੁਆਲੇ ਬੈਠੇ, ਇੱਕ ਵਾਰ ਕੈਮਰਾ ਘੁਮਾ ਕੇ ਦਿਖਾਓ ਅਮਨ। ਆਹ ਜਿੰਨੇ ਵੀ ਨੌਜਵਾਨ ਬੈਠੇ ਆ, ਇਹ ਪਿੰਡ ਦੇ ਨੌਜਵਾਨ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਨੌਜਵਾਨ ਕੱਲਾ ਦੁੱਖ ਨਹੀਂ ਵੰਡਾਉਣ ਆ ਰਹੇ, ਇਹ ਪਿੰਡ ਦੇ ਵਿੱਚ ਉਗਰਾਹੀ ਚੱਲ ਰਹੀ ਹੈ। ਜਿਹੜੇ ਨੌਜਵਾਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ।
ਜ਼ਿੰਮੇਵਾਰੀ ਇਹਦੇ ਤੇ ਸੱਟੀ ਵੀ ਸੀ, ਇਹ ਤਾਂ ਕੁਛ ਅਸੀਂ ਤਾਂ ਬਸ ਘਰ ਦਾ ਮਾਂ ਪਿਓ, ਮੈਂ ਰੋਟੀਆਂ ਪਕਾਉਣ ਜੋਗੀ, ਘਰ ਦੇ ਕੰਮ ਕਰਨ ਜੋਗੀ। ਆਵੇ ਤੇ ਇੱਧਰ ਅੱਗ ਲੱਗੀ ਸੀ ਵਕੀਲਾਂ ਦੇ ਰਾਹ ਤੇ, ਤੇ ਮੈਂ ਇਹਦੇ ਮੂੰਹ ਵੱਲ ਵੇਖ ਕੇ ਤੇ ਮੈਂ ਆਪ ਡਿੱਗ ਗਈ, ਮੇਰੀ ਬਾਂਹ ਤੇ ਸੱਟ ਲੱਗ ਗਈ। ਉੱਧਰ ਮੈਂ ਕਿਹਾ ਜਵਾਕ ਨੇ ਮਿਹਨਤ ਕੀਤੀ ਆ ਤੇ
ਤੁਸੀਂ ਮਗਰ ਗਏ ਸੀ ਇਹਦੇ?
ਮਗਰ ਨਹੀਂ ਗਏ। ਮੈਨੂੰ ਕਹਿੰਦਾ ਮੰਮੀ ਅੱਗੇ ਜਦੋਂ ਮੈਂ ਪੁਲ ਤੇ ਚੜਿਆ ਮੈਨੂੰ ਐਂ ਲੱਗੇ ਜਿਵੇਂ ਆਪਣੇ ਅੱਗ ਲੱਗ ਗਈ।
ਉੱਦਣ ਚਲੋ ਬਚਾਅ ਹੋ ਗਿਆ, ਮੀਂਹ ਆ ਗਿਆ। ਫਿਰ ਦੂਜੇ ਦਿਨ ਫਿਰ ਸਾਰਾ ਪਿੰਡ ਹੀ ਮੱਚਿਆ। ਫਿਰ ਦੂਜੇ ਦਿਨ ਤਾਂ ਸਾਡਾ ਪਿੰਡ ਦਾ ਮੇਰੇ 2500 ਕਿੱਲਾ ਰਕਬਾ ਉਹ ਸਾਰਾ ਤਬਾਹ ਹੋਇਆ, ਕਣਕ ਸੜੀ, ਜੋ ਵੀ ਵਿੱਚ ਆ ਗਿਆ, ਕੋ ਪਸ਼ੂ ਪੰਛੀ, ਉਦੋਂ ਫਿਰ ਸਾਰਾ ਖਤਮ ਕੀਤਾ ਰੱਬ ਨੇ।
ਕਿੰਨਾ ਨੁਕਸਾਨ ਹੋਇਆ ਹੋਊਗਾ? ਤੁਹਾਡੇ ਕੋਲ ਤਾਂ ਹਿਸਾਬ ਕਿਤਾਬ ਲੱਗੇ ਹੁੰਦੇ ਆੜ੍ਹਤੀਏ ਕੋਲ ਤਾਂ ਕਿ ਇੰਨੀ ਕੁ ਜ਼ਮੀਨ ਆ।
ਕਣਕ ਤਾਂ ਨਿਕਲਦੀ ਹੈ ਕਿੱਲੇ ਦੀ 60,000 ਦੀ ਨਿਕਲਦੀ ਹੈ। ਹੁਣ ਜੇ ਆਪਾਂ ਕਹੀਏ 13 ਛੇ 78, 7-8 ਲੱਖ ਦਾ ਨੁਕਸਾਨ ਹੈਗਾ ਹੀ ਹੈ। ਜੇ ਚਲੋ ਝਾੜ ਘੱਟ ਵੱਧ ਗਿਣ ਲਈਏ ਤਾਂ 7-8 ਲੱਖ ਦੀ ਕਣਕ ਦਾ ਕਿੱਥੋਂ ਤਾਂ ਸਾਰੀ ਸਾਲ ਦੀ ਸੈਟਿੰਗ ਹੋ ਜਾਣੀ ਹੈ, ਕਿੱਥੇ ਸਾਰਾ ਕੰਮ ਹੀ ਉਖੜ ਗਿਆ।
ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅੱਗ ਨੇ ਤਾਂਡਵ ਕੀਤਾ, ਜਾਨਾਂ ਲਈਆਂ, ਆਰਥਿਕ ਤੌਰ ਤੇ ਨੁਕਸਾਨ ਹੋਇਆ, 3000 ਏਕੜ ਫਸਲ ਜਿਹੜੀ ਸੀ ਉਹ ਸੁਆਹ ਕਰਤੀ, ਤਾਂ ਪਰਿਵਾਰਾਂ ਦੇ ਹਾਲਾਤ ਜਿਹੜੇ ਨੇ ਉਹ ਬੜੇ ਹੀ ਤਰਸਯੋਗ ਹੈ। ਜਿਹੜਾ ਬੰਦਾ ਜ਼ਿਮੀਂਦਾਰਾ ਕਰਦਾ ਹੈ, ਫਸਲ ਬੀਜਦਾ ਹੈ, ਜੋ ਖੇਤੀ ਕਰਦਾ, ਉਹ ਜ਼ਰੂਰੀ ਨਹੀਂ ਕਿ ਉਹ ਖੁੱਲੀ ਜ਼ਮੀਨ ਦਾ ਮਾਲਕ ਹੋਊਗਾ। ਬਹੁਤ ਸਾਰੇ ਅਜਿਹੇ ਨਿੱਕੇ ਕਿਸਾਨ, ਛੋਟੇ ਕਿਸਾਨ, ਜਿਨ੍ਹਾਂ ਨੂੰ ਨਾ ਤਾਂ ਛੋਟੇ ਕਿਸਾਨਾਂ ਵਾਲੀਆਂ ਸਹੂਲਤਾਂ ਮਿਲਦੀਆਂ ਖੇਤੀ ਕਰਨ ਕਰਕੇ ਔਰ ਨਾ ਹੀ ਉਹ ਵੱਡੇ ਕਿਸਾਨਾਂ ਵਰਗੇ ਹੁੰਦੇ ਆ, ਕਿਉਂਕਿ 1-2 ਕਿੱਲੇ ਦੀ ਜ਼ਮੀਨ ਹੁੰਦੀ ਹੈ, ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਹੀ ਚੱਲਦਾ ਆ। ਇੱਕ ਨੌਜਵਾਨ ਹੈ ਮੇਰੇ ਨਾਲ, ਆਕਾਸ਼ਦੀਪ ਹੈ, ਇਹ ਪਿੰਡ ਸੋਢੀ ਵਾਲੇ ਤੋਂ ਹੀ ਹੈ। 1 ਕਿੱਲਾ ਜ਼ਮੀਨ ਹੈ ਇਹਨਾਂ ਕੋਲੇ ਆਪਣੀ ਔਰ ਠੇਕੇ ਤੇ ਲੈ ਕੇ ਵਾਹੀ ਕਰਦਾ। 11-12 ਕਿੱਲੇ ਜ਼ਮੀਨ ਠੇਕੇ ਤੇ ਲੈਂਦਾ ਤੇ ਠੇਕੇ ਵੀ ਬਹੁਤ ਨੇ ਮਾਲਵੇ ਦੇ ਵਿੱਚ, 60-70 ਹਜ਼ਾਰ ਰੁਪਇਆ ਇੱਕ ਕਿੱਲੇ ਦਾ ਠੇਕਾ ਆ ਜਾਂਦਾ। ਇਸ ਨੌਜਵਾਨ ਦੀ ਸਾਰੀ ਦੀ ਸਾਰੀ ਖੜੀ ਫਸਲ ਮੱਚ ਗਈ ਆ। ਇਸ ਨੌਜਵਾਨ ਦੀ ਮਾਤਾ ਹੈ, ਇਸੇ ਦੇ ਸਿਰ ਤੇ ਘਰ ਚੱਲਦਾ ਹੈ। ਆਰਥਿਕ ਤੌਰ ਤੇ ਇਹ ਆਪਣੇ ਘਰ ਨੂੰ ਸੰਭਾਲਦਾ ਹੈ। ਪਿਤਾ ਬਿਮਾਰ ਪਏ ਨੇ, ਉਹਨਾਂ ਦਾ ਇਲਾਜ ਚੱਲਦਾ ਹੈ। ਜਾਣੀ ਇਹ ਪਰਿਵਾਰਾਂ ਦੇ ਹਾਲਾਤ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਇਕੱਲੀ ਫਸਲ ਮੱਚ ਗਈ, ਇੱਥੇ ਗੱਲ ਰੁਕ ਨਹੀਂ ਜਾਂਦੀ ਕਿ ਸਰਕਾਰ ਮੁਆਵਜ਼ਾ ਦੇ ਦੂਗੀ। ਇਸ ਤੋਂ ਅੱਗੇ ਵੀ ਬਹੁਤ ਕੁਝ ਹੁੰਦਾ, ਭਾਵਨਾਵਾਂ ਜੁੜੀਆਂ ਹੁੰਦੀਆਂ, ਬਹੁਤ ਕੁਝ ਸੁਪਨੇ ਜੁੜੇ ਹੁੰਦੇ ਆ। ਆਕਾਸ਼, ਕਿੰਨੀ ਜ਼ਮੀਨ ਸੀ ਤੁਹਾਡੀ, ਕਿੰਨਾ ਨੁਕਸਾਨ ਹੋਇਆ?
12-13 ਕਿੱਲੇ ਕਣਕ ਮੱਚੀ ਖੜੀ, ਤੂੜੀ ਦਾ ਸਾਰੀ ਮੱਚ ਗਈ। ਦੂਜਾ ਕਿੱਲਾ ਡੇਢ ਕਿੱਲਾ ਵੱਢੀ ਸੀਗੀ, ਵੱਢੀ ਜਾਂਦੇ ਸੀਗੇ, ਮਸ਼ੀਨ ਵਾਲੇ ਨੇ ਖਰਾਬ ਕਰਤਾ। ਟਰਾਲਾ ਵੀ ਵਿੱਚੇ ਸੀਗੇ, ਉਹ ਵੀ ਸੜ ਗਿਆ। ਫਿਰ ਸੁਬਾਹ ਦੀ ਵੱਢਣੀ ਸ਼ੁਰੂ ਕੀਤੀ ਵੀ ਸੀਗੀ, ਇੱਕ ਕੁੱਪ ਜਿਹਾ ਭਰਿਆ ਸੀ, ਉਹ ਪਿਆ, ਉਹ ਵੱਢ ਕੇ ਲਿਆਂਦਾ।
ਅੱਛਾ, ਇੰਨੀ ਨਿਕਲੀ ਸੀ ਹਲੇ। ਆਹ ਦੇਖੋ, ਆਹ ਦਿਖਾਓ ਇੱਕ ਵਾਰ ਕੈਮਰੇ 'ਚ। ਆ ਜਿੰਨੀ ਕੁ ਪਈ ਕਣਕ ਆ ਨਾ, ਇਹ ਤੁਸੀਂ ਇਹ ਦੇਖੋ ਕਿ 13 ਕਿੱਲਿਆਂ ਦੇ ਵਿੱਚੋਂ ਆਹ ਕਣਕ ਆ ਜਿਹੜੀ ਇਹਨਾਂ ਦੇ ਘਰ ਪਈ ਹੋਈ ਆ, ਇੰਨੀ ਇੰਨੀ ਕੁ ਬਚੀ ਹੈ। ਮਿਹਨਤ ਬਹੁਤ ਲੱਗਦੀ ਹੈ, 6 ਮਹੀਨੇ ਦੀ ਮਿਹਨਤ, 4-5 ਮਹੀਨੇ ਦੀ ਮਿਹਨਤ ਬਹੁਤ ਵੱਡੀ ਹੁੰਦੀ ਹੈ, ਬਹੁਤ ਸਾਰੇ ਸੁਪਨੇ ਜੁੜੇ ਹੁੰਦੇ ਆ।
ਮੈਂ ਕਹਿੰਦੀ ਇਹਨੇ ਕਿਹੜਾ ਮੁੰਡੇ ਨੂੰ ਪਾਣੀ ਨਹੀਂ ਸੀ ਕਦੀ ਕਿਹਾ, ਕਿਤੇ ਇੱਧਰ ਕਹੀ ਚੋਗੇ ਤੁਰ ਪੈਣਾ, ਕਦੇ ਇੱਧਰ ਤੁਰ ਪੈਣਾ।
ਕੀ ਕਰਦੇ?
ਲੋਕਾਂ ਨੇ ਕਹਿਣਾ ਤੇਰੇ ਮੁੰਡੇ ਨੂੰ ਤਾਂ ਤੂੰ ਕਹਿੰਦਾ ਨਹੀਂ, ਆਪ ਹੀ ਭੱਜਿਆ ਫਿਰਦਾ। ਇਹਨੇ ਕਹਿਣਾ ਕੋਈ ਨਹੀਂ, ਮੈਂ ਆਪਦੇ ਮੁੰਡੇ ਦਾ ਸਾਥ ਦੇਣਾ ਹੀ ਆ। ਜਮਾਂ ਨੀ ਕਿਤੇ ਵਸਾ, ਕਦੀ ਰਾਤ ਨੂੰ 11 ਵਜੇ ਤੁਰ ਪੈਣਾ, ਕਦੇ ਦਿਨੇ 12 ਵਜੇ ਤੁਰ ਪੈਣਾ। ਹੁਣ ਮੇਲਾ ਨਹੀਂ ਵੇਖਿਆ ਬਾਬੇ ਮਾਨਸੇ ਉਹਦੇ ਤੇ ਪਾਣੀ ਨੂੰ ਆਂਹਦਾ ਮੈਂ ਪਾਣੀ ਲਾਉਣਾ ਹੀ ਲਾਉਣਾ। ਉਧਰ ਬਾਬੇ ਨੇ ਮੇਲਾ ਨਹੀਂ ਵੇਖਿਆ, ਪਾਣੀ ਨਹੀਂ ਛੱਡਿਆ, ਕਹਿੰਦਾ ਮੈਂ ਤਾਂ ਲਾ ਕੇ ਪਾਣੀ ਫੇਰ ਹੀ ਮੇਲਾ ਵੇਖੂੰਗਾ।
ਕੋਈ ਨਾ ਮਾਤਾ, ਦਿਲ ਨਾ ਛੋਟਾ ਕਰ। ਆਹ ਦੇਖ ਨਾ, ਆਹ ਜਿੰਨੇ ਆਲੇ ਦੁਆਲੇ ਬੈਠੇ, ਇੱਕ ਵਾਰ ਕੈਮਰਾ ਘੁਮਾ ਕੇ ਦਿਖਾਓ ਅਮਨ। ਆਹ ਜਿੰਨੇ ਵੀ ਨੌਜਵਾਨ ਬੈਠੇ ਆ, ਇਹ ਪਿੰਡ ਦੇ ਨੌਜਵਾਨ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਨੌਜਵਾਨ ਕੱਲਾ ਦੁੱਖ ਨਹੀਂ ਵੰਡਾਉਣ ਆ ਰਹੇ, ਇਹ ਪਿੰਡ ਦੇ ਵਿੱਚ ਉਗਰਾਹੀ ਚੱਲ ਰਹੀ ਹੈ। ਜਿਹੜੇ ਨੌਜਵਾਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਗਰਾਹੀ ਚੱਲ ਰਹੀ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਬੇਸ਼ੱਕ ਮੁਕੰਮਲ ਭਰਪਾਈ ਤਾਂ ਨਹੀਂ ਹੋਣੀ, ਜੇ ਕਿਸੇ ਦਾ 10 ਲੱਖ ਦਾ ਨੁਕਸਾਨ ਹੈ ਤਾਂ ਇਹ ਤਾਂ ਨਹੀਂ ਕਿ ਉਸ ਪਰਿਵਾਰ ਨੂੰ 10 ਲੱਖ ਮਿਲ ਜੂਗਾ, ਪਰ ਘੱਟੋ ਘੱਟ ਸਾਲ ਲੰਘਦਾ ਹੋ ਜੂਗਾ, ਗੁਜ਼ਾਰੇ ਜੋਗਾ ਕੰਮ ਹੋ ਜੂਗਾ। ਇਹ ਆਕਾਸ਼ ਦੇ ਪਿਤਾ ਜੀ ਹੈਗੇ ਨੇ, ਇਹਨਾਂ ਨੇ ਆਪਣੇ ਅੱਖਾਂ ਦਾ ਕੋਈ ਇਲਾਜ ਕਰਵਾਇਆ। ਅੰਕਲ ਜੀ, ਮੈਂ ਸਿਰਫ ਇੰਨਾ ਕੁ ਪੁੱਛਣਾ ਹੈ ਕਿ ਜਦੋਂ ਫਸਲ ਵੱਢੀ ਜਾਣੀ ਸੀ, ਘਰ ਫਸਲ ਆ ਜਾਂਦੀ ਜਾਂ ਆੜ੍ਹਤ ਤੇ ਵੇਚ ਦਿੰਦੇ, ਉਸ ਤੋਂ ਬਾਅਦ ਕਰਨਾ ਕੀ ਸੀ, ਸੋਚਿਆ ਕੀ ਕੁਛ?
ਉਹਨੇ ਸੋਚਣਾ ਕੀ ਸੀ ਬਸ।
ਫਸਲ ਵੱਢ ਕੇ ਝੋਨਾ ਮਗਰੋਂ ਕਰਨ ਲੱਗ ਪੈਂਦੇ ਜਿਹੜਾ ਕੋਈ ਕੰਮ ਕਰਨਾ ਸੀ, ਹੋਰ ਕੀ ਕਰਨਾ।
ਨਹੀਂ, ਕਰਜ਼ਾ ਵਗੈਰਾ ਤਾਂ ਹੋਣਾ ਜਿਹੜਾ ਕੋਈ ਵੀ।
ਉਹ ਇਹਦੀ ਸਾਰੀ ਜ਼ਿੰਮੇਵਾਰੀ ਇਹਦੇ ਤੇ ਸੱਟੀ ਵੀ ਸੀ। ਇਹ ਤਾਂ ਕੁਛ ਅਸੀਂ ਤਾਂ ਬਸ ਘਰ ਦਾ ਮਾਂ ਪਿਓ ਮੈਂ ਰੋਟੀਆਂ ਪਕਾਉਣ ਜੋਗੀ, ਘਰ ਦੇ ਕੰਮ ਕਰਨ ਜੋਗੀ। ਆਵੇ ਇਹਦੇ ਇੱਧਰ ਅੱਗ ਲੱਗੀ ਸੀ ਵਕੀਲਾਂ ਦੇ ਰਾਹ ਤੇ, ਤੇ ਮੈਂ ਇਹਦੇ ਮੂੰਹ ਵੱਲ ਵੇਖ ਕੇ ਤੇ ਮੈਂ ਆਪ ਡਿੱਗ ਗਈ, ਮੇਰੀ ਬਾਂਹ ਤੇ ਸੱਟ ਲੱਗ ਗਈ। ਉਧਰ ਮੈਂ ਕਿਹਾ ਜਵਾਕ ਨੇ ਮਿਹਨਤ ਕੀਤੀ ਆ ਤੇ
ਤੁਸੀਂ ਮਗਰ ਗਏ ਸੀ ਇਹਦੇ?
ਮਗਰ ਨਹੀਂ ਗਏ ਘਰੇ। ਮੈਨੂੰ ਕਹਿੰਦਾ ਮੰਮੀ ਅੱਗੇ ਜਦੋਂ ਮੈਂ ਪੁਲ ਤੇ ਚੜਿਆ ਮੈਨੂੰ ਐ ਲੱਗੇ ਜਿਵੇਂ ਆਪਣੇ ਅੱਗ ਲੱਗ ਗਈ।
ਉਹਨੇ ਅੱਗ ਵੇਖ ਕੇ ਬਲੱਡ ਵੱਧ ਗਿਆ।
ਤੇ ਮੇਰਾ ਇਹ ਮੈਂ ਕਿਹਾ ਤਾਂ ਚੱਲ ਕੋਈ ਨਹੀਂ, ਤੂੰ ਹੌਸਲਾ ਕਰ। ਤੇ ਮੇਰਾ ਆਪ ਦਾ ਬਲੱਡ ਵੱਧ ਕੇ ਮੈਂ ਮੇਰੇ ਬਾਂਹ ਤੇ ਸੱਟ ਲੱਗ ਗਈ।
ਲੱਗ ਗਈ ਪਹਿਲੋਂ।
ਇੱਕ ਦਿਨ ਪਹਿਲਾਂ ਇੱਧਰ ਸੀ?
ਹਾਂ, ਉਦਣ ਚੱਲ ਬਚਾਅ ਹੋ ਗਿਆ, ਮੀਂਹ ਆ ਗਿਆ। ਫਿਰ ਦੂਜੇ ਦਿਨ ਫਿਰ ਸਾਰਾ ਪਿੰਡ ਹੀ ਮੱਚਿਆ। ਫਿਰ ਦੂਜੇ ਦਿਨ ਤਾਂ ਸਾਡਾ ਪਿੰਡ ਦਾ ਮੇਰੇ 2500 ਕਿੱਲਾ ਰਕਬਾ, ਉਹ ਸਾਰਾ ਤਬਾਹ ਹੋਇਆ, ਕਣਕ ਸੜੀ, ਜੋ ਵੀ ਵਿੱਚ ਆ ਗਿਆ, ਕੋ ਪਸ਼ੂ ਪੰਛੀ, ਉਦੋਂ ਫਿਰ ਸਾਰਾ ਖਤਮ ਕੀਤਾ ਰੱਬ ਨੇ। ਅੱਗ
ਜ਼ਿੰਮੇਵਾਰੀ ਸਾਰੀ ਤੁਹਾਡੇ ਤੇ।
ਅੱਗ ਰੁਕੀ ਨਹੀਂ ਸਾਡੇ ਤੋਂ, ਅੱਗ ਨੇ ਆਪਦਾ ਕੰਮ ਕਰਕੇ ਆਪ ਰੁਕੀ, ਉਹ ਪਰੇ ਜਾ ਕੇ ਮਸੂਰਵਾਲ ਪਿੰਡ ਕੋਲੇ ਜਾ ਕੇ।
ਅੱਛਾ, ਇਹਦੇ ਨਾਲ ਨਾਲ ਜਿਵੇਂ ਮੈਂ ਪਹਿਲਾਂ ਤਸਵੀਰ ਦਿਖਾਈ ਕਿ ਨੌਜਵਾਨ ਬੈਠੇ ਆ, ਆਰਥਿਕ ਤੌਰ ਤੇ ਮਦਦ ਕਰਨ ਦੇ ਲਈ ਵੀ ਹਾਮੀ ਭਰਦੇ ਨੇ ਉਹ, ਔਰ ਇਸ ਆਕਾਸ਼ਦੀਪ ਦੀ ਆੜਤ ਇਹਨਾਂ ਭਰਾਵਾਂ ਨਾਲ ਚੱਲਦੀ ਆ। ਆ ਬੈਠੇ ਦੋ ਆੜਤੀਏ ਜਿਨ੍ਹਾਂ ਦੇ ਦੁੱਖ ਸੁੱਖ ਦੇ ਵਿੱਚ ਕਿਸਾਨ ਦਾ ਤੇ ਆੜਤੀਏ ਦਾ 9 ਮਾਸ ਵਾਲਾ ਰਿਸ਼ਤਾ ਹੁੰਦਾ। ਨਾ ਤਾਂ ਆੜਤੀਏ ਦਾ ਕਿਸਾਨ ਬਿਨਾਂ ਕੋਈ ਧਿਰਗ ਹੈਗਾ ਤੇ ਨਾ ਹੀ ਕਿਸਾਨ ਦਾ ਆੜਤੀਏ ਬਿਨਾਂ। ਤਾਂ ਆਹ ਘਰ ਬੈਠੇ ਨੇ ਬਾਈ ਜੀ, ਪਤਾ ਕਰਨ ਆਏ ਸੀਗੇ, ਮਤਲਬ ਪਰਿਵਾਰ ਦੀ ਕਿੰਨੇ ਸਾਲਾਂ ਦੀ ਪੁਰਾਣੀ ਆੜਤ ਤੁਹਾਡੇ ਨਾਲ?
ਸਾਡੀ ਹੋ ਗਈ ਹੈ 7-8 ਸਾਲ ਤੋਂ, ਆੜ੍ਹਤ ਨੂੰ 12-13 ਸਾਲ ਕਰਦੇ ਨੂੰ ਤੇ 7-8 ਸਾਲ ਤੋਂ ਆਪਣੇ ਕੋਲ। ਬਹੁਤ ਵਧੀਆ ਮੁੰਡਾ, ਮਿਹਨਤੀ ਹੈ। ਮੈਂ ਕਹਿੰਦਾ ਬੰਦਾ ਬੰਦਾ ਵੀ ਮੈਂ ਇਹਨੂੰ ਕਈ ਵਾਰ ਕਹੇ ਤੂੰ ਰੱਖ ਰੁੱਖ ਲਿਆ ਕਰ, ਕਹਿੰਦਾ ਨਹੀਂ ਬਾਊ ਫਿਰ ਪੱਲੇ ਨਹੀਂ ਕੋ ਪੈਣਾ। ਤੇ ਮਿਹਨਤ ਵੀ ਐਵੇਂ ਕਿ ਯਾਰ ਕੋਈ ਮਿਹਨਤ ਤੋਂ ਕੋਈ ਕੰਮ ਛੱਡ ਦੀ ਮਿਹਨਤ ਪੂਰੀ ਕਰਦੇ ਆ, ਕੋਈ ਬੰਦਾ ਬੰਦੇ ਦੇ ਲਾਲਚ ਨਹੀਂ ਹੈ ਬੰਦਾ ਰੱਖਣਾ ਜਾਂ ਕਰਨਾ। ਤੇ ਆਹ ਤਾਂ ਬਹੁਤ ਮਾੜਾ ਹੈ ਤੇ ਭਾਈ ਤਾਂ
ਅੰਦਾਜ਼ਨ ਉਹਦਾ ਕਿੰਨਾ ਨੁਕਸਾਨ ਹੋਇਆ ਹੋਊਗਾ? ਤੁਹਾਡੇ ਕੋਲ ਤਾਂ ਹਿਸਾਬ ਕਿਤਾਬ ਲੱਗੇ ਹੁੰਦੇ ਆੜਤੀਏ ਕੋਲ ਤਾਂ ਕਿ ਇੰਨੀ ਕੁ ਜ਼ਮੀਨ ਆ।
ਕਣਕ ਤਾਂ ਨਿਕਲਦੀ ਹੈ ਕਿੱਲੇ ਦੀ 60,000 ਦੀ ਨਿਕਲਦੀ ਹੈ। ਹੁਣ ਜੇ ਆਪਾਂ ਕਹੀਏ 13 ਛੇ 78, 7-8 ਲੱਖ ਦਾ ਨੁਕਸਾਨ ਹੈਗਾ ਹੀ ਹੈ। ਜੇ ਚਲੋ ਝਾੜ ਘੱਟ ਵੱਧ ਗਿਣ ਲਈਏ ਤਾਂ 7-8 ਲੱਖ ਦੀ ਕਣਕ ਦਾ ਕਿੱਥੋਂ ਤਾਂ ਸਾਰੀ ਸਾਲ ਦੀ ਸੈਟਿੰਗ ਹੋ ਜਾਣੀ ਹੈ, ਕਿੱਥੇ ਸਾਰਾ ਕੰਮ ਹੀ ਉਖੜ ਗਿਆ। ਉਹ ਨਹੀਂ ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਵੀ ਕੋਈ ਵਿਆਜ ਦੀ ਦੂਜੀ ਜੋ ਹੋ ਗਈ ਮਦਦ ਕਰਾਂਗੇ, ਇਹ ਨਹੀਂ ਅਸੀਂ ਜਿੰਨੇ ਜੋਗੇ ਨਾਲ ਖੜੇ ਆ। ਉਹ ਤਾਂ ਜੇ ਨਾ ਨਿਭਾਉਣੀ ਹੋਵੇ ਫੇਰ ਹਾਂ, ਨਹੀਂ
ਬਣਦਾ, ਉਹ ਤਾਂ ਸਭ ਦਾ ਬਣਦਾ। ਹੈ ਨਾ, ਉਹ ਤਾਂ ਬਣਦਾ ਜਦੋਂ ਪਰਿਵਾਰ।
ਚਲੋ ਪਤਾ ਕੀ, ਇਹੀ ਮੌਕਾ ਹੁੰਦਾ ਜੇ ਮੰਨ ਲਾ ਕਿ ਨਹੀਂ ਵੀ ਅਸੀਂ ਤਾਂ ਕਰਨੇ, ਅਸੀਂ ਤਾਂ ਲੈਣੇ, ਉਹ ਗੱਲ ਹੋ ਰਹੀ ਜੇ ਇਸੇ ਟਾਈਮ ਤੇ ਹੌਸਲਾ ਦੇਵਾਂਗੇ ਫੇਰ ਹੀ ਆ, ਫੇਰ ਹੀ ਆ, ਫਿਰ ਉਹਦਾ ਮਨ ਫਿਰ ਵੱਜਣਾ।
ਬੰਦੇ ਕਈ ਤਰ੍ਹਾਂ ਦੇ ਆ, ਉਹ ਜਾ ਕੇ ਬੂਹਾ ਖੜਕਾਉਣਗੇ ਕਿ ਭਰਾ ਤੇਰੇ ਤੋਂ ਪੈਸੇ ਲੈਣੇ ਆ ਸਾਨੂੰ ਦੇ, ਉਦੋਂ ਦਿਮਾਗ ਦੇ ਵਿੱਚ ਬਹੁਤ ਕੁਝ ਚੱਲੂਗਾ ਆਕਾਸ਼।
ਉਲਟ ਹੋ ਜਾਂਦਾ। ਤੇ ਅਸੀਂ ਕਹਿੰਦੇ ਨਹੀਂ ਅਸੀਂ ਤੇਰੇ ਨਾਲ ਖੜੇ ਆ, ਕੋਈ ਗੱਲ ਨਹੀਂ, ਬੇਫਿਕਰ ਹੋ ਜਾ, ਵੀ ਜਿੰਨੇ ਜੋਗੇ ਹੋ ਗਿਆ ਪਰ ਰਲ ਮਿਲ ਕੇ ਕਰਾਂਗੇ।
ਇਹੀ ਕਰ ਸਕਦਾ।
ਤੁਸੀਂ ਇਕੱਠੇ ਹੋ?
ਇੱਕੋ ਹੀ ਗੱਲ ਹੀ ਹੈ।
ਇੱਕੋ ਥਾਂ ਦੀ?
ਇੱਕੋ ਗੱਲ। ਹਾਂ, ਇੱਕੋ, ਹਾਂ।
ਤਾਂ ਬਾਈ ਹੋਰਾਂ ਨੇ ਘੱਟੋ ਘੱਟ ਹਾ ਦਾ ਨਾਰਾ ਤਾਂ ਮਾਰਿਆ ਕਿ ਕੋਈ ਗੱਲ ਨਹੀਂ, ਜਿਹੜੀ ਵਿਆਜ ਵਗੈਰਾ ਅਸੀਂ ਕੋਸ਼ਿਸ਼ ਕਰਾਂਗੇ ਉਹ ਆਪਣੇ ਹਿਸਾਬ ਦੇ ਨਾਲ ਸੋਚ ਕੇ ਘੱਟੋ ਘੱਟ ਜਿੰਨਾ ਕੁ ਬਣ ਸਕਦਾ ਹੋਇਆ ਉਹ ਉਹਦਾ ਸਾਥ ਦੇਣਗੇ। ਪਰ ਦੇਖੋ ਕਿ ਜਦੋਂ ਇੱਕ ਪਰਿਵਾਰ ਤੇ ਕੋਈ ਕਿਸੇ ਤਰ੍ਹਾਂ ਦਾ ਆਰਥਿਕ ਤੌਰ ਤੇ ਕੋਈ ਨੁਕਸਾਨ ਬਣਦਾ ਹੈ, ਤਾਂ ਜਦੋਂ ਲੋਕ ਨਾਲ ਆ ਕੇ ਦੁੱਖ ਸੁੱਖ ਵੰਡਾਉਣ ਲੱਗ ਜਾਂਦੇ ਆ ਤਾਂ ਦੁੱਖ ਵੈਸੇ ਹੀ ਘਟ ਜਾਂਦਾ। ਪਰ ਇੱਥੇ ਤਾਂ ਗੱਲ ਇਹ ਹੈ ਕਿ ਜਿੱਥੇ ਆਰਥਿਕ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਵਾਸਤੇ ਸਾਰਾ ਪਿੰਡ ਨਾਲ ਖੜਾ ਹੈ। ਇਕੱਲੇ ਇਸ ਪਰਿਵਾਰ ਦੇ ਨਹੀਂ, ਇੱਕ ਦੋ ਹੋਰ ਵੀ ਇੱਥੇ ਹੈਗੇ ਨੇ ਬਾਈ ਹੋਰੀ। ਬਾਈ ਜੀ ਆਜੋ ਤੁਸੀਂ ਮਾੜਾ ਜਿਹਾ ਆਜੋ, ਕੁਰਸੀ ਨੇੜੇ ਕਰ ਲਓ, ਕੁਰਸੀ ਨੇੜੇ ਕਰ ਲਓ। ਇਹ ਬਾਈ ਹੋਰਾਂ ਦੀ ਆਪਦੀ 3 ਕਿੱਲੇ ਜ਼ਮੀਨ ਹੈ, ਸਾਰੀ ਵਾਈ ਜਿਹੜੀ ਆ ਬਾਕੀ ਇਹ ਵੀ ਠੇਕੇ ਤੇ ਕਰਦੇ ਆ, ਤੇ ਸਾਰੀ ਦੀ ਸਾਰੀ ਫਸਲ ਮੱਚ ਗਈ ਬਾਈ?
ਹਾਂਜੀ, 17 ਕਿੱਲੇ ਫਸਲ ਮੱਚ ਗਈ ਜੀ, ਸਾਰਾ ਲਾਣ ਮੱਚ ਗਿਆ।
ਸਾਰਾ ਨਾੜ ਮੱਚ?
ਹਾਂਜੀ, ਸਾਰਾ।
ਕੁਛ ਵੱਢੀ ਵੀ ਸੀ?
ਹਾਂ, ਕੁਛ ਵੱਢੀ ਬਸ, ਬਾਕੀ ਵੱਢੀ ਮਸ਼ੀਨ ਵਿੱਚ ਹੀ, ਵਿੱਚੋਂ ਭਜਾ ਕੇ ਕੱਢੀ ਬਾਹਰ।
ਆਪਦੀ ਜ਼ਮੀਨ ਤੁਹਾਡੀ 3 ਕਿੱਲੇ ਹੈ?
ਆਪਦੀ 3 ਕਿੱਲੇ ਮਾਲਕੀ। ਹਾਂ, ਠੇਕੇ ਤੇ ਲਈ, ਬਾਕੀ ਸਾਰੀ ਸਾਰੀ ਸੜ ਗਈ।
ਸਾਰੀ ਮੱਚ।
ਵਿੱਚੋਂ ਟਰੈਕਟਰ ਟਰੂਕਟਰ ਭਜਾ ਕੇ ਕੱਢੇ ਬਹੁਤ ਔਖੇ, ਥੋੜ੍ਹਾ ਫਰਕ ਹੈ, ਟਰੈਕਟਰ ਹੀ ਮੱਚ ਜਾਣੇ ਵਿੱਚ ਜੀ।
ਕਿਉਂਕਿ ਨੁਕਸਾਨ ਬਹੁਤ ਹੋਇਆ ਬਾਈ, ਕਰਜ਼ੇ ਕੁਰਜ਼ੇ ਹੋਣਗੇ ਸਿਰ, ਬਹੁਤ ਕੁਝ ਸੋਚਿਆ
ਕਰਜ਼ੇ ਜੀ, ਦੋ ਟਰੈਕਟਰ ਨਵੇਂ, ਕਿਸ਼ਤਾਂ ਕੁਸ਼ਤਾਂ ਭਰਨੀਆਂ, ਸਾਰਾ ਕੰਮ ਐਂ ਹੀ ਚੱਲਦਾ ਜੀ। ਠੇਕੇ ਆੜ੍ਹਤੀਆਂ ਦੇ ਪੈਸੇ ਵਾਹਵਾ ਸੀ। ਹਾਂਜੀ, ਮੈਂ ਤਾਂ ਘਰੇ ਖਾਣ ਨੂੰ ਕਣਕ ਨਹੀਂ ਰੱਖੀ ਜੀ, ਉਹ ਇੱਕ ਬੋਰੀ ਬਾਬਿਆਂ ਨੇ ਰੱਖੀ ਬਸ, ਉਹ ਰਹਿ ਗਈ। ਉਹ ਨਾਲ ਦੀ ਨਾਲ ਵੇਚਤੀ, ਮੈਂ ਕਿਹਾ ਚੱਲ ਰੱਖ ਹੀ ਲੈਣੀ ਹੈ। ਇੱਕ ਬੋਰੀ ਬਸ ਉਹ ਬਾਬਿਆਂ ਨੇ ਰੱਖੀ ਹੈ।
ਢੋਲ ਖਾਲੀ ਰਹਿ ਗਈ।
ਹਾਂ ਬਸ ਇੱਕ ਬਾਬਿਆਂ ਦੀ ਬੋਰੀ ਭਰੀ, ਉਹ ਬਾਬੇ ਵਜੀਦਪੁਰ ਵਾਲੇ ਦੇ ਕੇ ਜਾਂਦੇ ਆ, ਤੇ ਉਹ ਬੋਰੀ ਭਰ ਕੇ ਰੱਖੀ ਬਾਅਦ ਤੇ ਮੈਂ ਕਿਹਾ ਚੱਲ ਮਗਰੋਂ ਰੱਖ ਹੀ ਲੈਣੀ ਹੈ ਜੀ।
ਅੱਛਾ, ਆੜ੍ਹਤੀਆਂ ਨਾਲ ਕੋਈ ਗੱਲ ਹੋਈ ਆ? ਤਾਂ ਭਰਾ ਹੋਰੀ ਬੈਠੇ ਨੇ, ਕਾਸ਼ ਹੋਰਾਂ ਦੇ ਪਿੱਠ ਤੇ ਥਾਪੜਾ ਦੇਤਾ ਕਿ ਕੋਈ ਗੱਲ ਨਹੀਂ, ਘਬਰਾ ਨਾ। ਤੇ ਤੁਹਾਡੀ ਗੱਲ ਹੋਈ ਕੋਈ ਇਸ ਵਿਸ਼ੇ ਤੇ ਕਿ
ਕੋਈ ਗੱਲ ਨਹੀਂ, ਆੜ੍ਹਤੀ ਘਰੇ ਬੰਦੇ ਬੰਦੇ ਆਈ ਜਾਂਦੇ ਜੀ ਬਹੁਤ, ਹੁਣ ਹੀ ਬੈਠੇ ਛੱਡ ਕੇ ਆਏ ਆ। ਹਾਂਜੀ, ਆੜ੍ਹਤੀਆਂ ਦੇ ਗਏ ਨਹੀਂ। ਹਾਂਜੀ।
ਪਰਿਵਾਰ ਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਮੇਰੇ ਤਿੰਨ ਬੇਟੇ ਆ ਜੀ, ਤੇ ਬਸ ਮੈਂ ਤੇ ਮੇਰੀ ਘਰ ਵਾਲੀ ਹੈ।
ਅੱਛਾ, ਬੇਟੇ ਬੱਚੇ ਪੜ੍ਹਦੇ?
ਹਾਂ, ਛੋਟਾ ਬੱਚਾ ਸਭ ਤੋਂ, ਬਾਕੀ ਦੋ ਵੱਡੇ ਆ ਜੀ।
ਅੱਛਾ, ਉਹ ਨਿੱਕਾ ਮੁੰਡਾ।
ਹਾਂਜੀ।
ਸਾਰੇ ਫਿਰ ਖੇਤੀ ਕਰਦੇ ਆ, ਨਾਲੇ ਵੀ ਖੇਤੀ ਕਰਦੇ?
ਖੇਤੀ, ਹਾਂਜੀ, ਸਾਰੇ ਖੇਤੀ ਕਰਦੇ, ਨਾਲ ਸਾਰਾ ਕਮਰਸ਼ੀਅਲ ਦਾ ਕੰਮ, ਮਿੱਟੀ ਦਾ ਵੀ ਥੋੜ੍ਹਾ ਬਹੁਤਾ ਕੰਮ ਹੈ।
ਵੱਡਾ ਆਰਥਿਕ ਨੁਕਸਾਨ ਹੋ ਗਿਆ।
ਹਾਂ, ਬਹੁਤ, ਹਾਂਜੀ ਹਾਂਜੀ। ਇਹਦਾ ਆੜ੍ਹਤੀਆਂ ਦੀ ਪਹਿਲਾਂ ਪੈਸੇ ਲੈ ਜਾਂਦੇ, ਉਹਨਾਂ ਦੀ ਫਸਲ ਉਹਨਾਂ ਦੀ ਆ।
ਹਾਂ, ਤਾਂ ਲੈ ਕੇ ਖਾਧਾ
ਹਾਂਜੀ। ਹਾਂ, ਲੈ ਖਾਧਾ ਜੀ, ਉਹਨਾਂ ਦੇ ਲੈ ਜਾਂਦੇ, ਫੇਰ ਗਾਂਹ ਲੈ ਲਈਦੇ ਜੀ। ਹਾਂਜੀ, ਹਾਂ। ਹੁਣ ਇੱਥੇ ਇਹ ਘਾਟਾ ਪੈ ਗਿਆ, ਬਾਕੀ ਹੁਣ ਗਾਂਹ ਜਿਹੜੇ ਲਾਉਣੇ ਉਹ ਘਾਟਾ ਪੈ ਗਿਆ।
ਇੱਕ ਸਾਲ ਨਹੀਂ, ਇਹ ਮੇਰਾ ਖਿਆਲ 2-3 ਸਾਲ ਪਿੱਛੇ ਹੋ ਜਾਂਦਾ ਬੰਦਾ, ਕਿਉਂਕਿ ਅਗਲੀਆਂ ਫਸਲਾਂ ਆਉਣਗੀਆਂ ਫੇਰ ਜਾ ਕੇ ਕਿਤੇ ਅਗਲਾ, ਕਿਉਂਕਿ ਅੱਗੇ ਜਦੋਂ ਝੋਨੇ ਦੀ ਲਵਾਈ ਹੋਣੀ ਹੈ ਤੇ ਉਹਦੇ ਤੇ ਵੀ ਲੱਖਾਂ ਹਜ਼ਾਰਾਂ ਰੁਪਈਆਂ ਦਾ ਨੁਕਸਾਨ ਜਿਹੜਾ ਖਰਚ ਆਉਣਾ ਹੈ, ਉਹ ਵੀ ਨਾਲ ਜੁੜਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ, ਬਹੁਤ। ਹਾਂਜੀ ਹਾਂਜੀ, ਸਾਰਾ ਖਰਚਾ ਜੀ।
ਕਈ ਸਾਲ ਪਿੱਛੇ ਹੋ ਜਾਂਦਾ।
ਕਈ ਸਾਲ ਪਿੱਛੇ ਹੋ ਜਾਂਦੇ ਬੰਦੇ।
ਮਾਤਾ ਜੀ, ਭਰਾ ਹੋਰੀ ਕਹਿੰਦੇ ਕਿ ਅਸੀਂ ਖੜੇ ਆ ਨਾਲ, ਕੋਈ ਗੱਲ ਨਹੀਂ, ਜੋ ਕੁਝ ਹੈ ਤੁਹਾਡਾ ਹਿਸਾਬ ਕਿਤਾਬ।
ਇਹ ਤਾਂ ਬਹੁਤ ਚੰਗੇ ਬੰਦੇ ਆ ਸਾਡੇ, ਇਹ ਤਾਂ ਜਦੋਂ ਦਾ ਜਾਂਦਾ ਉਦੋਂ ਹੀ ਕਦੀ ਨੀ ਇਹਨਾਂ ਨੇ ਵਾਪਸ ਮੋੜਿਆ, ਲੈ ਕੇ ਹੀ ਆਉਂਦਾ ਇਹਨਾਂ ਤੋਂ ਕੁਛ ਨਾ ਕੁਛ। ਅਸੀਂ ਕਹਿੰਦੇ ਬਸ ਤੂੰ ਐਂ ਆਪਦਾ ਹਿਸਾਬ ਸਹੀ ਰੱਖ ਇਹਨਾਂ ਨਾਲ, ਇਹ ਬੰਦੇ ਬਹੁਤ ਸਹੀ ਆ।
ਹੂੰ
ਇਹੋ ਹੀ ਲਿਆਉਂਦਾ, ਇਹੋ ਹੀ ਦਿੰਦਾ। ਅਸੀਂ ਤਾਂ ਵੀ ਸਾਰਾ ਕੁਛ ਇਹਦੇ ਤੇ ਸੱਟਿਆ ਹੋਇਆ, ਅਸੀਂ ਤਾਂ ਬਸ ਘਰ ਦਾ ਘਰੇਲੂ ਕੰਮ, ਇਹ ਪੱਠਾ ਦੱਥਾ ਲਿਆਉਂਦਾ ਸੀ, ਇਹਦੇ ਨਾਲ ਸਾਥ ਦਿੰਦਾ ਪਾਣੀ ਧਾਣੀ ਦਾ।
ਹੂੰ
ਅਸੀਂ ਨਾ ਲੈਣ ਨਾ ਦੇਣ ਕੁਛ ਨਹੀਂ ਕਰਦੇ, ਸਾਰੀ ਜ਼ਿੰਮੇਵਾਰੀ ਇਹਦੇ ਤੇ ਸੱਟੀ ਵੀ ਆ।
ਹੂੰ।
ਕੁੜੀਆਂ ਬੇਟੀਆਂ ਦੋ ਵਿਆਹੀਆਂ ਵੀਆਂ, ਬਸ ਇਹਦੇ ਸਿਰ ਤੇ ਸੀ ਅਸੀਂ।
ਕੋਈ ਗੱਲ ਨਹੀਂ ਮਾਤਾ, ਦੇਖ ਸਾਰਾ ਪਿੰਡ ਬੈਠਾ ਹੋਇਆ ਹੈ, ਕੋਈ ਗੱਲ ਨਹੀਂ, ਇਹ ਘਾਟੇ ਵਾਧੇ ਚੱਲਦੇ ਵੀ ਰਹਿੰਦੇ ਆ, ਖੈਰ ਦੁੱਖ ਤਾਂ ਹੁੰਦਾ ਹੀ ਆ। ਰੋਮਨ ਹੈਗਾ ਇਹ ਮੁੰਡਾ, ਨੌਜਵਾਨ ਸਮਾਜ ਸੇਵੀ ਹੈ। ਔਰ ਰੋਮਨ, ਕੀ ਕੀ ਐਫਰਟ ਕੀਤਾ ਜਾ ਰਿਹਾ ਹੈ ਪਰਿਵਾਰ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਪਰਿਵਾਰਾਂ ਦਾ, ਇੱਥੇ ਤਾਂ ਬਾਹਲਾ ਹੀ ਵੱਡਾ ਨੁਕਸਾਨ ਹੈ। ਇਹ ਪਰਿਵਾਰ ਦਾ ਇੱਕ ਕਿੱਲਾ ਹੀ ਜ਼ਮੀਨ ਸੀਗੀ। ਕਰ ਰਹੇ ਆ ਕੋਈ ਐਫਰਟ?
ਬਈ ਪਹਿਲਾਂ ਤਾਂ ਬਹੁਤ ਦੁੱਖ ਦੀ ਘੜੀ ਆ ਇਹ। ਸਾਡੇ ਕਰੀਬ 3000 ਕਿੱਲਾ ਮੱਚਿਆ ਸਾਡੇ ਇਲਾਕੇ ਦੇ ਵਿੱਚ, ਤੇ ਮੇਰਾ ਪਿੰਡ ਇੱਥੋਂ 4 ਕਿਲੋਮੀਟਰ ਅੱਗੇ ਆ। ਜਦੋਂ ਸਾਨੂੰ ਪਤਾ ਲੱਗਾ ਵੀ ਅੱਗ ਲੱਗ ਗਈ ਆ ਤੇ ਅਸੀਂ ਭੱਜ ਕੇ ਆਵਾਜ਼ਾਂ ਦਿੱਤੀਆਂ, ਲੋਕ ਇਕੱਠੇ ਕੀਤੇ, ਅਸੀਂ ਅੱਗ ਦਾ ਕਾਬੂ, ਸਾਡੇ ਤਾਂ ਇੱਥੋਂ ਸੋਢੀ ਵਾਲੇ ਨਹੀਂ ਪਿਆ ਕਾਬੂ ਅੱਗ ਦਾ, ਅਸੀਂ ਗਾਂਹ ਜਾ ਕੇ ਅਸੀਂ ਅੱਗ ਦਾ ਕਾਬੂ ਪਾਇਆ। ਆਹ ਪਰਿਵਾਰ ਦੇ ਵਿੱਚ ਪਹੁੰਚੇ ਆ ਬਈ, ਪਰਸੋਂ ਦੇ ਮੈਂ ਇਹਨਾਂ ਦੇ ਨਾਲ ਆ ਤੇ ਪਰਸੋਂ ਦਾ ਹੀ ਇਹ ਮਤਲਬ ਹੋਈ ਜਾਂਦਾ ਵੀ ਅਸੀਂ ਨਾਲ ਇਹਨਾਂ ਦੇ, ਅਸੀਂ ਮਦਦ ਵਾਸਤੇ ਲੋਕਾਂ ਨੂੰ, ਸਾਨੂੰ ਤੂੜੀ ਦਾ ਫੋਨ ਆ ਰਹੇ ਵੀ ਅਸੀਂ ਭਾਈ ਨਾੜ ਲੈ ਲਓ, ਅਸੀਂ ਆਹ ਲੋਕਾਂ ਦੇ ਮਦਦ ਵਾਸਤੇ ਆ ਰਹੇ ਆ। ਪਰ ਅਸੀਂ ਤੁਹਾਡੇ ਜਰੀਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ। ਅਸੀਂ ਵੀ ਜਦੋਂ ਵੀ ਪੰਜਾਬ ਤੇ ਆਫਤ ਆਈ ਆ ਤੇ ਸਾਡੇ ਇਸੇ ਪਿੰਡਾਂ ਚੋਂ ਟਰੈਕਟਰ ਟਰਾਲੀਆਂ ਭਰ ਕੇ ਗਈਆਂ, ਚਾਹੇ ਉਹ ਸੁਲਤਾਨਪੁਰ ਲੋਧੀ ਵਾਲਾ ਹੜ੍ਹ ਪੀੜਤ ਹੋਣ, ਚਾਹੇ ਉਹ ਮੱਲਾਂ ਵਾਲਾ ਏਰੀਆ ਹੋਵੇ, ਅਸੀਂ ਆਪਦੇ ਪਿੰਡਾਂ ਵਿੱਚੋਂ ਚਾਰਾ ਵੀ ਲੈ ਕੇ ਗਏ ਹਾਂ, ਮਾਲੀ ਮਦਦ ਵੀ ਲੈ ਕੇ ਗਏ ਹਾਂ, ਹੋਰ ਵੀ ਬਹੁਤ ਕੁਛ ਗਿਆ ਸਾਡੇ ਇਸੇ ਪਿੰਡ।
ਪਾਣੀ ਹੜ੍ਹ ਆਇਆ ਹੋਇਆ।
ਅੱਜ ਸਾਡੇ ਪਿੰਡਾਂ ਤੇ ਆਫਤ ਆ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਪੰਜਾਬੀਆਂ ਨੂੰ, ਵੀਰੋ ਆਹ ਬਾਈ ਆ, ਇਹਦਾ 17 ਕਿੱਲੇ ਮੱਚੇ ਆ ਕਣਕ ਦੇ ਤੇ 50-60 ਕਿੱਲੇ ਨਾੜ ਦੇ ਮੱਚੇ ਆ ਤੇ ਸਾਡੇ 3000 ਕਿੱਲਾ ਮੱਚਿਆ। ਉਹ ਬਾਈ ਆ, ਉਹਦੇ ਕਿੱਲਾ ਜ਼ਮੀਨ ਆ, ਜਿਹੜਾ ਮਾਤਾ ਹਨਾ ਦੇਖੀ ਨਹੀਂ ਜਾਂਦੀ, ਮੈਨੂੰ ਲੱਗਦਾ ਵੀ ਹਨਾ ਮੇਰੀ ਮਾਤਾ ਵਰਗੀ ਆ, ਮਾਂ ਵਰਗੀ, ਮੇਰੇ ਅੱਖਾਂ 'ਚ ਆਪ ਪਾਣੀ ਆ ਬਾਈ, ਤੁਹਾਡੇ ਵੀ ਆ ਸ਼ਾਇਦ। ਤੇ ਮੈਨੂੰ ਤਾਂ ਇਹੀ ਅਪੀਲ ਆ ਬਾਈ, ਸਾਡੇ ਇਲਾਕੇ ਦੀ, ਸਾਡੇ ਪਿੰਡਾਂ ਦੀ ਮਦਦ ਕਰੋ। ਅਸੀਂ ਲੱਗੇ ਹੋਏ ਆ, ਤਨਦੇਹੀ ਤੋਂ ਲੱਗੇ ਹੋਏ ਆ। ਆਹ ਮੇਰਾ ਵੀਰ ਆ ਪੀਤਾ, ਪੀਤੇ ਆਈ ਮੜਕ, ਮੈਂ ਇਹਨੂੰ ਵੀ ਮਿਲਾਉਣਾ ਚਾਹਣਾ। ਇਹ ਮਿਸਤਰੀ ਭਰਾ ਵੀਰ, ਇਹਦੇ ਕੋਲੇ ਜ਼ਮੀਨ ਨਹੀਂ, ਇਹ ਆਪਦਾ ਸਾਈਕਲਾਂ ਦੇ ਪੈਂਚਰ ਲਾ ਕੇ ਤੇ ਆਪਦੇ ਰੋਟੀ ਰੋਜੀ ਕਰਦਾ ਸਾਧਨ। ਪਰ ਅੱਜ ਇਹ ਆਪਦੇ ਪਿੰਡ ਨਾਲ ਖੜਾ, ਅੱਜ ਆਪਦੇ ਇਲਾਕੇ ਨਾਲ ਖੜਾ। ਕਿਉਂ ਖੜਾ? ਕਿਉਂਕਿ ਸਾਡਾ ਭਾਈਚਾਰਾ, ਸਾਡਾ ਭਾਈਚਾਰਾ, ਅਸੀਂ ਸਾਡਾ ਆਂਢ ਗੁਆਂਢ ਆ, ਚਾਹੇ ਮੇਰਾ ਪਿੰਡ ਇੱਥੋਂ 4 ਕਿਲੋਮੀਟਰ ਦੂਰ ਆ, ਪਰ ਆਹ ਲੋਕਾਂ ਨੇ ਹੀ ਸਾਡਾ ਇੱਥੇ ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਨਾਲ ਸਾਥ ਦਿੱਤਾ, ਸਾਂਝੇ ਮੋਰਚੇ ਵਿੱਚ ਸਾਥ ਦਿੱਤਾ, ਜਿਹੜਾ ਅੱਜ ਵੀ ਸਾਡਾ ਮੋਰਚਾ ਚੱਲ ਰਿਹਾ।
ਬਿਲਕੁਲ।
ਅੱਜ ਅਸੀਂ ਆਪਦਾ ਫਰਜ਼ ਸਮਝਦੇ ਹੋਏ ਇਸ ਪਿੰਡਾਂ ਦੇ ਵਿੱਚ ਆਏ ਆ।
ਤੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀਰੋ, ਸਾਨੂੰ ਨਾੜ ਦੇ ਬਹੁਤ ਜ਼ਿਆਦਾ ਕਹੀ ਜਾਂਦੇ ਲੋਕ, ਪਰ ਨਾੜ ਸਾਨੂੰ ਨਹੀਂ, ਸਾਨੂੰ ਜੇ ਤੁਸੀਂ ਅਸੀਂ ਇੱਥੇ ਬਲਕ ਵਿੱਚ ਇੱਕ ਜੇ ਤੂੜੀ ਸਾਡੇ ਡੰਪ ਕਰ ਸਕਦੇ ਹਾਂ ਤਾਂ ਤੂੜੀ ਡੰਪ ਕਰ ਦਿਓ, ਜੇ ਹੋ ਸਕਦਾ ਤੇ ਆਹ ਵੀਰਾਂ ਦੀ ਹੈਲਪ ਕਰੋ। 8-10 ਲੱਖ ਦਾ, ਜਿਵੇਂ ਆੜ੍ਹਤੀ ਸਾਹਿਬ ਨੇ ਦੱਸਿਆ ਵੀ 8-10 ਲੱਖ ਦਾ ਉਹਨਾਂ ਦਾ ਨੁਕਸਾਨ ਆ, ਤੇ 10 ਤੋਂ 15 ਲੱਖ, 15-20 ਲੱਖ ਰੁਪਏ ਦਾ ਇਹ ਬਾਈ ਦਾ ਨੁਕਸਾਨ ਹੋਊਗਾ ਘੱਟੋ ਘੱਟ। ਤੇ ਸੋਢੀ ਵਾਲੇ ਦੇ ਮੇਰੇ ਹਿਸਾਬ 'ਚ ਥੋੜ੍ਹਾ ਨਹੀਂ ਤਾਂ ਕਰੀਏ ਵੀ 70-80 ਲੱਖ ਦਾ ਨੁਕਸਾਨ ਆ ਬਈ। ਸਾਡੇ ਸਾਧੂ ਵਾਲਾ ਪਿੰਡ, ਸੋਢੀ ਵਾਲਾ, ਧੰਨਾ ਸ਼ਹੀਦ, ਰਟੌਲ ਰੋਹੀ, ਮਈਆਂ ਵਾਲਾ ਕਲਾਂ, ਵਕੀਲਾਂ ਵਾਲੇ ਦੇ ਕੁਛ ਹਿੱਸਾ, ਇਹ ਪਿੰਡਾਂ ਪ੍ਰਭਾਵਿਤ ਹੋਏ ਨੇ। ਆਪ ਜੀ ਨੂੰ ਅਪੀਲ ਆ, ਬੇਨਤੀ ਆ ਕਿ ਸਾਡੇ ਇਲਾਕੇ ਦੇ ਵਿੱਚ ਆਓ, ਆਣ ਕੇ ਹਾਲ ਦੇਖੋ ਜੀ।
ਬਿਲਕੁਲ, ਇੱਥੇ ਕਹਿਣ ਦਾ ਮਤਲਬ ਇਹ ਸੀਗਾ ਰੋਮਨ ਹੋਰਾਂ ਦਾ ਵੀ ਕਿ ਨਾੜ ਦੇ ਫੋਨ ਤਾਂ ਆਉਂਦੇ ਆ ਕਿ ਸਾਡੇ ਨਾੜ ਪਿਆ, ਤੁਸੀਂ ਬਣਾ ਕੇ ਲੈ ਜਾਓ, ਪਰ ਇੱਥੇ ਹਾਲਤ ਇਹ ਆ ਵੀ ਹੋ ਸਕਦਾ ਡੀਜ਼ਲ ਦੇ ਪੈਸੇ ਵੀ ਪਰਿਵਾਰਾਂ ਕੋਲ ਨਾ ਹੋਣ, ਜਿਨ੍ਹਾਂ ਕੋਲੇ ਜ਼ਰੂਰਤ ਹੈ ਉਹਨਾਂ ਨੂੰ ਕਿ ਸਾਨੂੰ ਤੂੜੀ ਤਾਂ ਚਾਹੀਦੀ ਹੈ ਡੰਗਰਾਂ ਵਾਸਤੇ, ਉਹਨਾਂ ਕੋਲੇ ਡੀਜ਼ਲ ਵਾਸਤੇ ਵੀ ਨਹੀਂ ਹੋਣੇ, ਹੋ ਸਕਦਾ ਉਹਨਾਂ ਕੋਲੇ ਸਾਧਨਾਂ ਦਾ ਵੀ ਪ੍ਰਬੰਧ ਨਾ ਹੋ ਸਕੇ। ਤਾਂ ਜਿੱਥੋਂ ਜਿੱਥੋਂ ਵੀ ਤੁਸੀਂ ਭਰਾ ਇਹਨਾਂ ਨਾਲ ਸੰਪਰਕ ਕਰਦੇ ਹੋ ਤਾਂ ਉਹ ਕਹਿੰਦੇ ਨੇ ਕਿ ਕੋਸ਼ਿਸ਼ ਕਰੋ ਕਿ ਤੂੜੀ ਬਣਾ ਕੇ ਦੇ ਜਾਓ। ਇੰਨਾ ਕੁ ਉਹ ਕਹਿੰਦੇ ਕਿ ਸਾਡਾ ਸਾਥ ਦੇ ਦਿਓ, ਇੱਕ ਥਾਂ ਤੇ ਅਸੀਂ ਡੰਪ ਕਰ ਲਾਂਗੇ, ਜਿੰਨੀ ਜਿੰਨੀ ਜਿਹਨੂੰ ਜਿਹਨੂੰ ਜ਼ਰੂਰਤ ਹੋਊਗੀ ਅਸੀਂ ਪਿੰਡ ਦੇ ਹਿਸਾਬ ਨਾਲ ਉਹਨੂੰ ਅਸੀਂ ਡਿਵਾਈਡ ਕਰ ਲਾਂਗੇ। ਪਰ ਫਿਲਹਾਲ ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ। ਇਹ ਇੱਕ ਪਿੰਡ ਨਹੀਂ, ਇਕੱਲਾ ਸੋਢੀ ਵਾਲਾ ਨਹੀਂ, ਹੋਰ ਵੀ ਜ਼ਿਕਰ ਰੋਮਨ ਹੋਰਾਂ ਨੇ ਕੀਤਾ ਹੈ ਕਿ ਨਾਲ ਆਲੇ ਦੁਆਲੇ ਦੇ ਪਿੰਡਾਂ ਦਾ 3000 ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋਈ ਹੈ। ਜਿੱਥੇ ਉਹਨਾਂ ਨੂੰ ਤੂੜੀ ਦੀ ਜ਼ਰੂਰਤ ਹੈ, ਆਰਥਿਕ ਤੌਰ ਤੇ ਨਾਲ ਖੜਨ ਦੀ ਜ਼ਰੂਰਤ ਹੈਗੀ ਹੈ, ਉੱਥੇ ਉਹਨਾਂ ਦੇ ਦੁੱਖ ਦੇ ਵਿੱਚ ਸਾਂਝੀ ਹੋਣ ਦੀ ਵੀ ਜ਼ਰੂਰਤ ਹੈਗੀ ਆ। ਸਰਕਾਰ ਨੂੰ ਵੀ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਸਰਕਾਰ ਭਰਪਾਈ ਕਰੇਗੀ, ਪਹੁੰਚੇਗੀ ਇਸ ਦੁੱਖ ਦੇ ਵਿੱਚ, ਸਰਕਾਰ ਵੀ ਨਾਲ ਖੜੇਗੀ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਸੋਢੀ ਵਾਲਾ ਸੀਰਾ।